ਬੜੀ ਖੁਸ਼ੀ ਆ, ਮਾਲਕ ਦੇ ਗਾੜੀ ਸਾਡੀ ਇਹੋ ਹੀ ਅਰਦਾਸ ਬੇਨਤੀ ਆ ਵੀ ਗੋਲਡ ਮੈਡਲ ਲੈ ਕੇ ਬੱਚੇ ਲੈ ਕੇ ਆਉਣ ਤੇ ਚੜ੍ਹਦੀ ਕਲਾ ਰੱਖਣ। ਗੁਰੂ ਰਾਮਦਾਸ ਗਾੜੀ ਇਹੋ ਫਰਿਆਦ ਕਰਨਾ ਆ ਵੀ ਐਤਕੀ ਸਾਡੀ ਝੋਲੀ 'ਚ ਗੋਲਡ ਮੈਡਲ ਪਾ ਦਿਓ। ਵੇਖੋ, ਚਲੋ ਗੋਲ ਬੱਚੇ ਨੇ ਕੀਤੇ ਆ, ਪਰ ਇਹ ਟੀਮ ਦਾ ਸਾਰਾ ਹੀ ਟੀਮ ਵਰਕ ਹੁੰਦਾ ਤੇ ਟੀਮ ਸਾਰੀ ਸੰਯੋਗ ਨਾਲ ਹੀ ਗੋਲ ਹੁੰਦੇ ਆ। ਚਲੋ ਬਾਕੀ ਬੱਚੇ ਨੇ ਸੋਹਣੀ ਖੇਡਿਆ ਵਾ ਤੇ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਹੈ। ਮਾਂ ਪਿਓ ਭੈਣ ਭਰਾਵਾਂ ਨੂੰ ਬੜੀਆਂ ਖੁਸ਼ੀਆਂ, ਇਲਾਕੇ ਨੂੰ ਬੜੀ ਖੁਸ਼ੀ ਆ, ਨਗਰ ਖੇੜੇ ਦੀ ਬੜੀ ਖੁਸ਼ੀ ਆ। ਬੱਚਾ ਹਰਮਨਪ੍ਰੀਤ ਜਿਹੜਾ ਉਹ ਸਾਨੂੰ ਜਦੋਂ ਮੈਚ ਹੋ ਕੇ ਹਟਦਾ ਫੋਨ ਕਰਦਾ ਮੈਨੂੰ, ਇੱਕੋ ਕਹਿੰਦਾ, ਡੈਡੀ ਮੇਰਾ ਸੁਪਨਾ ਵੀ ਆਸਟ੍ਰੇਲੀਆ ਨੂੰ ਹਰਾਈਏ, ਮਹਾਰਾਜ ਪੂਰਾ ਕਰੇ ਦਾਤਾ। ਤੇ ਉਹੋ ਹੀ ਕੱਲ੍ਹ ਗੱਲ ਹੋਈ ਆ, ਬੱਚੇ ਦਾ ਪਰਿਵਾਰ ਦਾ ਸੁਪਨਾ ਪੂਰਾ ਹੋਇਆ।
ਪੈਰਿਸ ਵਿੱਚ ਜਾਰੀ ਓਲੰਪਿਕ ਖੇਡਾਂ ਦੇ ਵਿੱਚ ਭਾਰਤੀ ਹਾਕੀ ਟੀਮ ਸ਼ਾਨਦਾਰ ਪ੍ਰਦਰਸ਼ਨ ਕਰ ਰਹੀ ਹੈ। ਬੀਤੀ ਦੋ ਅਗਸਤ ਨੂੰ ਭਾਰਤੀ ਹਾਕੀ ਟੀਮ ਨੇ ਬਵੰਜਾ ਸਾਲਾਂ ਦੇ ਇੱਕ ਲੰਬੇ ਵਕਫੇ ਤੋਂ ਬਾਅਦ ਆਸਟ੍ਰੇਲੀਅਨ ਟੀਮ ਨੂੰ ਹਰਾ ਕੇ ਵੱਡੀ ਮੱਲ ਮਾਰੀ ਹੈ ਔਰ ਇਸ ਜਿੱਤ ਦੀ ਖਬਰ ਨਾਲ ਦੇਸ਼ ਭਰ ਵਿੱਚ ਖੁਸ਼ੀ ਮਨਾਈ ਜਾ ਰਹੀ ਹੈ। ਜਿੱਥੇ ਹਾਕੀ ਪ੍ਰੇਮੀਆਂ ਦਾ ਉਤਸ਼ਾਹ ਸਿਖਰਾਂ ਤੇ ਹੈ, ਉੱਥੇ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਦੇ ਪਰਿਵਾਰ ਵਿੱਚ ਉਹਨਾਂ ਦੇ ਜੱਦੀ ਪਿੰਡ ਟਿੰਮੋਵਾਲ ਦੇ ਵਿੱਚ ਜਸ਼ਨਾਂ ਦਾ ਮਾਹੌਲ ਹੈ। ਤਾਂ ਸਾਡੇ ਨਾਲ ਮੌਜੂਦ ਨੇ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਦੇ ਪਿਤਾ ਸਰਬਜੀਤ ਸਿੰਘ, ਜੋ ਖਾਸੇ ਖੁਸ਼ ਵੀ ਨਜ਼ਰ ਆ ਰਹੇ ਹੈ ਤੇ ਇਸ ਇਤਿਹਾਸਿਕ ਜਿੱਤ ਤੋਂ ਬਾਅਦ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਘਰ ਦਾ ਸ਼ੁਕਰਾਨਾ ਕਰਨ ਪਹੁੰਚੇ ਨੇ। ਭਾਜੀ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ, ਬੜੀ ਵੱਡੀ ਮੱਲ ਮਾਰੀ ਹੈ।
ਮਹਾਰਾਜ ਤੁਹਾਨੂੰ ਮੁਬਾਰਕਾਂ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਆ। ਅੱਜ ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਕੇ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਨ ਆਏ ਆ ਉਸ ਪਰਮਾਤਮਾ ਦਾ, ਜਿਹਨੇ ਟੀਮ ਦੇ ਸਿਰ ਤੇ ਹੱਥ ਰੱਖਿਆ ਤੇ ਅੱਜ ਸਾਨੂੰ ਬਵੰਜਾ ਸਾਲ ਬਾਅਦ ਜਿੱਤ ਮਿਲੀ ਆ, ਉਹ ਵੀ ਆਸਟ੍ਰੇਲੀਆ ਤੋਂ। ਤੇ ਬੜੀ ਖੁਸ਼ੀ ਆ, ਮਾਲਕ ਦੇ ਗਾੜੀ ਸਾਡੀ ਇਹੋ ਹੀ ਅਰਦਾਸ ਬੇਨਤੀ ਆ ਵੀ ਗੋਲਡ ਮੈਡਲ ਲੈ ਕੇ ਬੱਚੇ ਲੈ ਕੇ ਆਉਣ ਤੇ ਚੜ੍ਹਦੀ ਕਲਾ ਰੱਖਣ। ਗੁਰੂ ਰਾਮਦਾਸ ਗਾੜੀ ਇਹੋ ਫਰਿਆਦ ਕਰਨਾ ਆ ਵੀ ਐਤਕੀ ਸਾਡੀ ਝੋਲੀ 'ਚ ਗੋਲਡ ਮੈਡਲ ਪਾ ਦਿਓ।
ਭਾਜੀ, ਜੇਕਰ ਤੁਹਾਡੇ ਫਰਜ਼ੰਦ ਦੀ ਗੱਲ ਕੀਤੀ ਜਾਵੇ ਤੇ ਹਰਮਨਪ੍ਰੀਤ ਬੇਹੱਦ ਸ਼ਾਨਦਾਰ ਫਾਰਮ 'ਚ ਹੈ। ਆਸਟ੍ਰੇਲੀਆ ਨੂੰ ਹਰਾਉਣ 'ਚ ਵੀ ਵੱਡਾ ਰੋਲ ਜਿਹੜਾ ਹਰਮਨਪ੍ਰੀਤ ਦਾ ਰਿਹਾ ਹੈ, ਦੋ ਗੋਲ ਉਹਨੇ ਕੀਤੇ ਹੈ, ਹੁਣ ਤੱਕ ਮੇਰਾ ਖਿਆਲ ਛੇ ਗੋਲ ਕਰ ਚੁੱਕੇ ਹੈ।
ਹਾਂਜੀ,
ਕੀ ਕਹੋਗੇ ਇਸ ਪ੍ਰਦਰਸ਼ਨ ਦੇ ਬਾਰੇ?
ਵੇਖੋ, ਚਲੋ ਗੋਲ ਬੱਚੇ ਨੇ ਕੀਤੇ ਆ, ਪਰ ਇਹ ਟੀਮ ਦਾ ਸਾਰਾ ਹੀ ਟੀਮ ਵਰਕ ਹੁੰਦਾ ਤੇ ਟੀਮ ਸਾਰੀ ਸੰਯੋਗ ਨਾਲ ਹੀ ਗੋਲ ਹੁੰਦੇ ਆ। ਚਲੋ ਬਾਕੀ ਬੱਚੇ ਨੇ ਸੋਹਣੀ ਖੇਡਿਆ ਵਾ ਤੇ ਗੁਰੂ ਰਾਮਦਾਸ ਨੇ ਕਿਰਪਾ ਕੀਤੀ ਹੈ। ਮਾਂ ਪਿਓ ਭੈਣ ਭਰਾਵਾਂ ਨੂੰ ਬੜੀਆਂ ਖੁਸ਼ੀਆਂ, ਇਲਾਕੇ ਨੂੰ ਬੜੀ ਖੁਸ਼ੀ ਆ, ਨਗਰ ਖੇੜੇ ਦੀ ਬੜੀ ਖੁਸ਼ੀ ਆ। ਇਸ ਕਰਕੇ ਆ ਵੀ ਮਾਲਕ ਹੁਣ ਤੇ ਗੁਰੂ ਰਾਮਦਾਸ ਗਾੜੀ ਇਹੋ ਆ ਬੇਨਤੀ ਆ ਵੀ ਮਹਾਰਾਜ ਗੋਲਡ ਮੈਡਲ ਜਿਹੜਾ ਉਹ ਸਾਡੀ ਗਰੀਬ ਗਰੀਬ।
ਹਰਮਨਪ੍ਰੀਤ ਨਾਲ ਕਦੋਂ ਗੱਲ ਹੋਈ ਸੀ? ਇਸ ਮੈਚ ਤੋਂ ਪਹਿਲਾਂ ਗੱਲ ਹੋਈ ਸੀ ਕਿ ਆਸਟ੍ਰੇਲੀਆ ਦੇ ਨਾਲ ਜਿਹੜਾ ਮੁਕਾਬਲਾ ਹੈ ਉਹਨੂੰ ਲੈ ਕੇ ਕਿਤੇ ਨਾ ਕਿਤੇ ਤਣਾਅ ਵੀ ਹੋਣਾ ਹੈ ਕਿ ਬੇਹੱਦ ਸਖਤ?
ਇਹ ਨਾ ਜਿੱਦਣ ਅਹ, ਨਿਊਜ਼ੀਲੈਂਡ ਦਾ ਮੈਚ ਹੋਇਆ ਨਾ, ਉਦਣ ਸਾਡੀ ਗੱਲ ਹੋਈ ਆ। ਇਹ ਬੱਚਾ ਹਰਮਨਪ੍ਰੀਤ ਜਿਹੜਾ ਉਹ ਸਾਨੂੰ ਜਦੋਂ ਮੈਚ ਹੋ ਕੇ ਹਟਦਾ ਫੋਨ ਕਰਦਾ, ਆਪਸ ਵਿੱਚ ਗੱਲਬਾਤ ਕਰ ਲਈਦੀ ਆ। ਤੇ ਮੈਨੂੰ ਇੱਕੋ ਕਹਿੰਦਾ ਸੀ, ਡੈਡੀ ਮੇਰਾ ਸੁਪਨਾ ਵੀ ਆਸਟ੍ਰੇਲੀਆ ਨੂੰ ਹਰਾਈਏ, ਮਹਾਰਾਜ ਪੂਰਾ ਕਰੇ ਦਾਤਾ। ਤੇ ਉਹੋ ਹੀ ਕੱਲ੍ਹ ਗੱਲ ਹੋਈ ਆ, ਬੱਚੇ ਦਾ ਪਰਿਵਾਰ ਦਾ ਸੁਪਨਾ ਪੂਰਾ ਹੋਇਆ, ਦੇਸ਼ ਦਾ, ਪੰਜਾਬ ਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਚੜ੍ਹਦੀ ਕਲਾ ਕੀਤੀ ਆ। ਤੇ ਬੇਨਤੀ ਮਾਲਕ ਦੇ ਅਗਾੜੀ ਇਹੋ ਹੀ ਆ ਵੀ ਬੱਚੇ ਚੰਗਾ ਖੇਡਣ ਤੇ ਗੋਲਡ ਮੈਡਲ ਜਿੱਤ ਕੇ ਲਿਆਉਣ।
ਅੱਛਾ, ਆਸਟ੍ਰੇਲੀਆ ਨੂੰ ਹਰਾਉਣ ਤੋਂ ਬਾਅਦ ਵੀ ਤੁਹਾਡੀ ਗੱਲ ਹੋਈ ਹਰਮਨਪ੍ਰੀਤ ਨਾਲ?
ਹਾਂਜੀ ਹਾਂਜੀ, ਕੱਲ੍ਹ ਛੇਤੀ ਬੜੀ ਖੁਸ਼ ਟੀਮ ਸਾਰੀ।
ਕਿੰਨਾ ਖੁਸ਼ ਸੀ ਸਾਰੀ ਟੀਮ?
ਵੇਖੋ ਜੀ, ਉਹਨਾਂ ਦਾ ਵੀ ਨਿਸ਼ਾਨਾ ਇਹੋ ਹੀ ਵੀ ਬੜੇ ਟਾਈਮ ਹੋ ਗਿਆ ਤੇ ਜਿੱਤ ਨਹੀਂ ਇਹਨਾਂ ਕੋਲ, ਪਰ ਜੇ ਮਾਲਕ ਮਿਹਰ ਕੀਤੀ ਤੇ ਐਤਕੀਂ ਜਿੱਤ ਕਰਾਂਗੇ। ਸਾਰੇ ਮੁੰਡੇ ਪੂਰੇ ਖੁਸ਼।
ਅੱਛਾ, ਇੱਕ ਪਿਤਾ ਇੱਕ ਪਿਤਾ ਇਸ ਜਿੱਤ ਦਾ ਸਿਹਰਾ, ਖਾਸ ਕਰਕੇ ਹਰਮਨਪ੍ਰੀਤ ਦੇ ਸ਼ਾਨਦਾਰ ਪ੍ਰਦਰਸ਼ਨ ਦਾ ਸਿਹਰਾ ਕਿਹਨੂੰ ਦਿੰਦੇ ਹੋ? ਕਿਉਂਕਿ ਜਿੰਨੇ ਸਾਨੂੰ ਪਤਾ ਲੱਗਿਆ ਜੁਗਰਾਜ ਸਿੰਘ ਜਿਹੜੇ ਕਿ ਸਾਬਕਾ ਓਲੰਪਿਕ ਨੇ, ਉਹ ਬੜਾ ਪਿਆਰ ਕਰਦੇ ਨੇ, ਬੜੀਆਂ ਟਿਪਸ ਦਿੰਦੇ, ਲਗਾਤਾਰ ਉਹ ਗਾਈਡ ਵੀ ਕਰਦੇ ਰਹਿੰਦੇ ਹਰਮਨਪ੍ਰੀਤ ਨੂੰ।
ਵੀ ਦੇਖੋ ਜੀ, ਜਗਰਾਜ ਦਾ ਤੇ ਬੜਾ ਸੰਯੋਗ ਆ ਹਰਮਨ ਨੂੰ ਇੱਥੋਂ ਤੱਕ ਖੜਨ ਦਾ। ਜਗਰਾਜ ਤੇ ਛੋਟੇ ਵੀਰ ਵਾਂਗੂ ਸਮਝਦਾ ਇਹਨੂੰ, ਤੇ ਸਾਡੀ ਇੱਕ ਜਗਰਾਜ ਨਾਲ ਰਿਸ਼ਤੇਦਾਰੀ ਵੀ ਆ, ਉੱਥੇ ਲਾਗੇ ਸਾਡੀ ਸਿਸਟਰ ਵਿਆਹੀ ਆ, ਤੇ ਜਗਰਾਜ ਦੀ ਜਿਹੜੀ ਦਾਦੀ ਆ ਉਹ ਸਾਡੀ ਮਾਸੀ ਲੱਗਦੀ ਆ। ਤੇ ਗੱਲ ਇਸ ਤਰ੍ਹਾਂ ਵਾ ਵੀ ਬੜਾ ਉਸ ਬੰਦੇ ਨੇ ਇਹਦੇ ਕੋਲ ਮਿਹਨਤ ਕਰਾਈ। ਇਹ ਜਦੋਂ ਪਹਿਲੀ ਵਾਰ ਮਿਲੇ ਹੋਇਆ ਕਿਤੇ, ਜਗਰਾਜ ਇੰਡੀਆ ਟੀਮ ਦਾ ਕੋਚ ਸੀ, ਤੇ ਉਦੋਂ ਉਹਨੇ ਜਦੋਂ ਖੇਡਦੇ ਨੂੰ ਇਹਨੂੰ ਵੇਖਿਆ, ਇਹਦੇ ਵਿੱਚ ਕੋਈ ਕੁਆਲਿਟੀ ਦਿਖੀ, ਕੁਆਲਿਟੀ ਦਿਖੀ ਤੇ ਉਹਨੇ ਫਿਰ ਬਹੁਤ ਮਿਹਨਤ ਕਰਾਈ ਆ। ਕਿਤੇ ਕਿਤੇ ਉੱਥੇ ਜਰਮਨ ਲੈ ਜਾ, ਕਦੇ ਹਾਲੈਂਡ ਲੈ ਜਾ, ਪੋਲੈਂਡ ਲੈ ਜਾ, ਮਤਲਬ ਉਹਨੇ ਮਤਲਬ ਟੀਚਾ ਹੀ ਇੱਕ ਮਿਥ ਲਿਆ ਵੀ ਇਹਨੂੰ ਹਰਮਨ ਨੂੰ ਉੱਪਰ ਤੱਕ ਪਹੁੰਚਾਉਣਾ, ਤੇ ਪਹੁੰਚਾਇਆ। ਉਹ ਸਖਤ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਬੜੀ ਬੱਚੇ ਦੇ ਧਿਆਨ ਰੱਖ ਕੇ ਮਿਹਨਤ ਕਰਾਈ ਆ। ਸਾਡਾ ਬੱਚਾ ਵੀ ਉਹਦੀ ਬਹੁਤ ਇੱਜ਼ਤ ਕਰਦਾ, ਸਾਡਾ ਪਰਿਵਾਰ ਹੀ ਸਾਰਾ ਉਹਦੇ ਬੜੀ ਇੱਜ਼ਤ ਕਰਦਾ। ਇਹ ਤੇ ਉਹਦਾ ਛੋਟਾ ਵੀਰ ਆ, ਗੋਡੀਂ ਹੱਥ ਲਾਉਂਦਾ, ਜੱਫੀ ਪਾ ਕੇ ਮਿਲਦਾ। ਉਹ ਤੇ ਗੱਲ ਮਾਲਕ ਨੇ ਬਹੁਤ ਚੜ੍ਹਦੀ ਕਲਾ ਕਰੀ। ਅਸੀਂ ਤੇ ਆਂਹਦੇ
ਪਰਿਵਾਰ ਵੱਲੋਂ ਫਿਰ ਬੀਤੇ ਕੱਲ੍ਹ ਖੁਸ਼ੀ ਕਿੰਜ ਮਨਾਈ ਗਈ ਜਦੋਂ ਟੀਵੀ ਤੇ ਜ਼ਾਹਰ ਜੀ ਗੱਲ ਦੇਖਿਆ ਹੋਊਗਾ ਸ਼ਾਨਦਾਰ ਜਿੱਤ ਹਾਸਲ ਹੋਈ, ਉਹ ਵੀ ਆਸਟ੍ਰੇਲੀਆ ਦੇ ਖਿਲਾਫ, ਉਹ ਵੀ ਬਵੰਜਾ ਵਰ੍ਹਿਆਂ ਦੇ ਮਗਰੋਂ?
ਵੇਖੋ, ਜਦੋਂ ਮੈਚ ਸ਼ੁਰੂ ਹੋਇਆ ਅਸੀਂ ਬੈਠੇ ਹਾਂ ਸਾਰਾ ਪਰਿਵਾਰ, ਤੇ ਜਿੰਨਾ ਚਿਰ ਐਂਡ ਨਹੀਂ ਮੈਚ ਦਾ ਹੋ ਸਕਿਆ, ਓਨਾ ਚਿਰ ਗੁਰੂ ਰਾਮਦਾਸ ਅਗਾੜੀ ਝੋਲੀ ਅੱਡ ਕੇ ਤੇ ਇਹੋ ਹੀ ਅਰਦਾਸ ਬੇਨਤੀ ਕਰਦੇ ਰਹੇ ਹਾਂ ਵੀ ਸੱਚੇ ਪਾਤਸ਼ਾਹ ਮਿਹਰ ਰੱਖੀ, ਮਿਹਰ ਰੱਖੀ। ਤੇ ਬਾਅਦ ਦੇ ਵਿੱਚ ਫਿਰ ਖੁਸ਼ੀ ਤੇ ਸਾਂਭੀ ਨਹੀਂ ਜਾਂਦੀ।
ਇਹ ਜਿੱਤ ਐਡੀ ਵੱਡੀ ਭਾਜੀ, ਦੇਸ਼ ਨੇ ਇੰਜ ਖੁਸ਼ੀ ਮਨਾਈ ਹੈ ਜਿਵੇਂ ਆਪਾਂ ਗੋਲਡ ਮੈਡਲ ਜਿੱਤ ਲਿਆ ਹੋਵੇ।
ਬਿਲਕੁਲ ਜੀ, ਮੈਂ ਕਿਹਾ ਵੀ ਜਿਹੜਾ ਕੱਲ੍ਹ ਦੇਸ਼ ਦੇ ਵਿੱਚ ਮਾਹੌਲ ਸੀ ਨਾ, ਕੋਈ ਗੱਲ ਕਰਨ ਵਾਲੀ ਨਹੀਂ। ਅਜੇ ਹੁਣੇ ਹੀ ਆਪਣੀ ਇੱਥੇ ਗੁੱਡੀ ਦਾ, ਨਿਊਜ਼ੀਲੈਂਡ ਗਈ ਸੀ ਸਾਡੇ ਪਿੰਡੋਂ ਗੁੱਡੀ, ਉਹਦਾ ਫੋਨ ਆਉਣ ਡਿਆ ਸੀ ਅਜੇ। ਮੈਂ ਜਦੋਂ ਕਾਰ ਲਾ ਕੇ ਉੱਥੇ ਆਉਣ ਲੱਗਾ ਤੇ ਉੱਥੇ ਟੈਲੀਫੋਨ ਮੈਨੂੰ ਆਇਆ ਨਿਊਜ਼ੀਲੈਂਡ ਤੋਂ, ਤੇ ਉਹ ਇੰਨਾ ਖੁਸ਼ ਸੀ ਪਰਿਵਾਰ ਵੀ ਕੋਈ ਗੱਲ ਕਰਨ ਲਈ। ਜਿੱਥੇ ਜਿੱਥੇ ਵੀ ਮਤਲਬ ਪੰਜਾਬੀ ਇੰਡੀਅਨ।
ਪਰ ਹੁਣ ਹੁਣ ਆਸਾਂ ਵੀ ਤਾਂ ਵੀ ਵੱਧ ਗਈਆਂ ਕਿ ਹੁਣ ਗੋਲਡ ਮੈਡਲ ਤੋਂ ਘੱਟ ਇਸ ਵਾਰੀ ਗੁਜ਼ਾਰਾ ਨਹੀਂ ਹੈ।
ਵੇਖੋ ਜੀ, ਮਾਲਕ ਗੁਰੂ ਰਾਮਦਾਸ ਨੇ ਹੀ ਕਰਨਾ ਜੋ ਕਰਨਾ, ਅਸੀਂ ਤੇ ਇਹਨਾਂ ਅਗਾੜੀ ਫਰਿਆਦ ਗੁਰੂ ਰਾਮਦਾਸ ਅਗਾੜੀ ਕਰ ਸਕਦੇ ਹਾਂ। ਤੇ ਆਸ ਬੜੀ ਆ ਮਾਲਕ, ਬਾਕੀ ਮਾਲਕ ਦੇ ਜੋ ਵੀ ਹੈਗਾ ਮਾਲਕ ਦੇ।
ਸਾਡੇ ਪੰਜਾਬ ਦੇ ਯੋਧਿਆਂ ਨੇ ਪੂਰੀ ਦੁਨੀਆ 'ਚ ਪੰਜਾਬ ਦਾ, ਖਾਸ ਕਰਕੇ ਜ਼ਿਲ੍ਹਾ ਅੰਮ੍ਰਿਤਸਰ ਦਾ ਨਾਂ ਰੋਸ਼ਨ ਕੀਤਾ ਹੈ।
ਸਾਡੇ ਜੀ ਪਿੰਡ ਦਾ ਹੀ ਨਾਂ ਰੋਸ਼ਨ ਕੀਤਾ ਤੇ ਮੋਹਾਲ ਦਾ। ਸਾਨੂੰ ਬੜੀ ਖੁਸ਼ੀ ਹੋਈ ਆ, ਸਾਡਾ ਬੱਚਾ ਇੱਥੋਂ ਤੱਕ ਪਹੁੰਚਿਆ, ਇੰਡੀਆ ਦਾ ਨਾਂ ਰੋਸ਼ਨ ਕੀਤਾ ਆ। ਅੱਜ ਗੁਰੂ ਰਾਮਦਾਸ ਸਾਹਿਬ ਦਾ ਸ਼ੁਕਰਾਨਾ ਵਾ ਕਰਨ ਵਾਸਤੇ ਅਸੀਂ ਇੱਥੇ ਆਏ ਹਾਂ।
ਸਾਡੇ ਮਾਧਿਅਮ ਰਾਹੀਂ ਕੋਈ ਖਾਸ ਬੱਚਿਆਂ ਨੂੰ ਸੁਨੇਹਾ? ਜ਼ਾਹਰ ਜੀ ਗੱਲ ਹੈ ਕਿ ਅਗਲੇ ਮੈਚ ਬੜੇ ਮਹੱਤਵਪੂਰਨ ਹੈ, ਕੁਆਟਰ ਫਾਈਨਲ ਹੋਣ ਜਾ ਰਿਹਾ ਹੈ ਔਰ ਉਸ ਤੋਂ ਬਾਅਦ ਜੇ ਇਸੇ ਤਰ੍ਹਾਂ ਪਰਫਾਰਮੈਂਸ ਜਾਰੀ ਰਹੀ ਤੇ ਗੁਰੂ ਮਹਾਰਾਜ ਕਿਰਪਾ ਕਰਨ ਫਾਈਨਲ 'ਚ ਵੀ ਪਹੁੰਚਣਗੇ।
ਵੇਖੋ ਜੀ, ਕੱਲ੍ਹ ਨੂੰ ਇੰਗਲੈਂਡ ਦਾ ਮੈਚ ਹੈ ਇਹਨਾਂ ਦਾ, ਤੇ ਬੜੀ ਆਸ ਆ ਜਿੱਥੇ ਅਸੀਂ ਗੁਰੂ ਘਰ ਦਾ ਸ਼ੁਕਰਾਨਾ ਕਰਨ ਆਏ ਆ ਧੰਨ ਧੰਨ ਗੁਰੂ ਰਾਮਦਾਸ ਦਾ। ਵੇਖੋ ਜੀ, ਮਾਲਕ ਦਾ ਸਿਰ ਤੇ ਹੱਥ ਹੋਇਆ ਤੇ ਕੋਈ ਗੱਲ ਨਹੀਂ ਗੀ, ਜੋ ਕਰਨਾ ਗੁਰੂ ਰਾਮਦਾਸ ਨੇ ਕਰਨਾ, ਅਸੀਂ ਤੇ ਫਰਿਆਦ ਹੀ ਕਰ ਸਕਦੇ ਹਾਂ। ਅਸੀਂ ਤੇ ਗੁਰੂ ਘਰ ਦੇ ਕੂਕਰ ਆ, ਝੋਲੀ ਅੱਡ ਸਕਦੇ ਹਾਂ, ਅਸੀਂ ਤੇ ਮੰਗਤੇ ਹਾਂ ਗੁਰੂ ਘਰ ਦੇ।
ਤੇ ਬਿਲਕੁਲ ਜਿੱਥੇ ਇੱਕ ਇਤਿਹਾਸਿਕ ਜਿੱਤ ਤੋਂ ਬਾਅਦ ਗੁਰੂ ਘਰ ਦਾ ਸ਼ੁਕਰਾਨਾ ਕੀਤਾ ਜਾ ਰਿਹਾ ਹੈ ਕਪਤਾਨ ਹਰਮਨਪ੍ਰੀਤ ਦੇ ਪਰਿਵਾਰ ਵੱਲੋਂ, ਉੱਥੇ ਨਾਲ ਹੀ ਧੰਨ ਗੁਰੂ ਰਾਮਦਾਸ ਦੇ ਚਰਨਾਂ 'ਚ ਅਰਦਾਸ ਵੀ ਕੀਤੀ ਜਾ ਰਹੀ ਹੈ ਕਿ ਗੁਰੂ ਮਹਾਰਾਜ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਭਾਰਤੀ ਹਾਕੀ ਟੀਮ ਦੇ ਸਿਰ ਤੇ ਰੱਖਣ ਤੇ ਉੱਨੀ ਸੌ ਅੱਸੀ ਤੋਂ ਬਾਅਦ ਦਾ ਸੋਕਾ, ਯਾਨੀ ਕਿ ਚੁਤਾਲੀ ਸਾਲ ਦਾ ਸੋਕਾ ਖਤਮ ਹੋਵੇ ਤੇ ਭਾਰਤੀ ਹਾਕੀ ਟੀਮ ਇਸ ਵਾਰ ਗੋਲਡ ਮੈਡਲ ਜਿੱਤ ਕੇ ਦੇਸ਼ ਦੀ ਝੋਲੀ 'ਚ ਪਾਵੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਅੰਮ੍ਰਿਤਸਰ।